Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਲਓ ਜੀ, ਅੱਜ ਆਪਾਂ ਚੱਲੇ ਹਾਂ ਪੈਲਸ 'ਚ। ਆਪਣੇ ਮਤਲਬ ਇੱਥੇ ਪਿੰਡੋਂ ਹੀ ਕੁੜੀ ਦੇ ਨੰਦ ਨੇ। ਦੱਸਿਓ ਆਪਣਾ ਸੈੱਟ ਕਿੱਦਾਂ ਦਾ ਲੱਗਦਾ ਵਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਬਹੁਤ ਤਹਿ ਦਿਲੋਂ ਧੰਨਵਾਦ ਆਪਣੇ ਨਾਲ ਜੁੜਨ ਦਾ। ਤੇ ਅੱਜ ਆਪਾਂ ਚੱਲੇ ਸੀ ਪੈਲਸ 'ਚ, ਤੇ ਮੈਂ ਜਾਂਦੇ ਜਾਂਦੇ ਆਪਣਾ ਤਾਂ ਕੋਰੀਅਰ ਕਰਵਾ ਕੇ ਜਾਣਾ, ਤੇ ਨਾਲ ਹੀ ਮੈਂ ਕਿਹਾ ਮੈਂ ਭੈਣਾਂ ਨੂੰ ਦਿਖਾ ਜਾਵਾਂ। ਤੇ ਆਪਾਂ ਜੀ ਤਿਆਰ ਆ, ਬਸ ਗੱਡੀ ਆਪਣੀ ਸਟਾਰਟ ਵਾ, ਤੁਰਨ ਲੱਗੀ ਆ। ਤੇ ਮੈਂ ਕਿਹਾ ਮੈਂ ਚਲੋ ਮਿਲ ਆਵਾਂ ਭੈਣਾਂ ਨੂੰ। ਤੇ ਲੋ ਜੀ, ਆਪਾਂ ਜੋ ਕੋਰੀਅਰ ਕਰਵਾਉਣਾ ਤੁਹਾਨੂੰ ਦਿਖਾਉਣੀ ਆ। ਆ ਗਈ ਪੁੱਤ, ਇੱਕ ਮਿੰਟ ਇੱਧਰ ਆ। ਤੇ ਲਓ ਜੀ, ਦੇਖੋ ਆਪਾਂ ਅੱਜ ਕਰਵਾਉਣ ਲੱਗੇ ਹਾਂ ਕੋਰੀਅਰ। ਜਿਵੇਂ ਤੁਹਾਨੂੰ ਇਹਨਾਂ 'ਚ ਪਸੰਦ ਹੋਇਆ, ਤੁਸੀਂ ਵੀ ਇਸ ਤਰ੍ਹਾਂ ਬਣਵਾ ਸਕਦੇ ਆ। ਰੌਲਾ ਪਾਉਣ ਦੀ ਤਾਂ ਆਦਤ ਹੀ ਆ। ਤੇ ਇੱਕ ਬਸ ਉਹੀ ਗੱਲ ਵੀ ਜਿਵੇਂ ਮੈਂ ਭੈਣਾਂ ਨੂੰ ਕਹਿ ਦਿੰਦੀ ਸੀ, ਤੁਰਨਾ ਹੁੰਦਾ ਤਾਂ ਵੀਡੀਓ ਬਣਾਉਣੀ ਹੁੰਦੀ ਆ, ਕਿਉਂਕਿ ਅੱਜ ਵੈਸੇ ਕਰਤਾ ਸੁਬਾਹ ਹੀ ਕਰਤਾ ਸੀ ਤਿਆਰ ਤਾਂ ਸੁਨੇਹਾ। ਫਿਰ ਮੈਂ ਕਿਹਾ ਚਲੋ ਜਦੋਂ ਤਿਆਰ ਤੁਰ ਹੋਏ ਤੁਰਨ ਲੱਗਿਆ, ਚਲੋ ਉਦੋਂ ਬਣਵਾ ਲਾਂਗੇ ਵੀਡੀਓ ਬਣਾ। ਦੇਖੋ ਜੀ, ਇਹ ਚੱਕ ਕਲਾਂ ਤੋਂ ਭੈਣ ਦਾ ਬਲੌਜ ਸੀਗਾ। ਸੀ ਤਾਂ ਇਹ ਦੋ ਸੀਗੇ ਬਲੌਜ, ਤੇ ਪਰ ਇੱਕ ਹਜੇ ਰੈਡੀ ਨਹੀਂ ਹੋਇਆਗਾ ਤੇ ਇੱਕ ਰੈਡੀ ਹੋ ਗਿਆ, ਤੇ ਉਹਨਾਂ ਨੂੰ ਚਾਹੀਦਾ ਜਲਦੀ। ਤੇ ਚਲੋ ਆਪਾਂ ਅੱਜ ਪ੍ਰਾਈਵੇਟ ਕਰਵਾ ਦਾਂਗੇ, ਕਿਉਂ ਪ੍ਰਾਈਵੇਟ ਸੁਬਾਹ 12-1 ਵਜੇ ਤੱਕ ਪਹੁੰਚ ਜਾਣਾਗਾ। ਲਓ, ਤੁਹਾਨੂੰ ਇਸ ਤਰ੍ਹਾਂ ਪਸੰਦ ਹੋਵੇ ਤੁਸੀਂ ਬਣਵਾ ਸਕਦੇ ਆ। ਤੇ ਇਹ ਸੀ ਭੈਣ ਦਾ ਬਲੌਜ, ਤੇ ਇੱਕ ਆਪਾਂ ਫੇਰ ਕਰਵਾਵਾਂਗੇ, ਹਜੇ ਰੈਡੀ ਨਹੀਂ ਹੋਇਆ। ਤੇ ਇੱਕ ਭੈਣ ਦਾ ਇੱਕ ਉਹਨਾਂ ਨੇ ਕਿਹਾ ਸੀ ਸਾਨੂੰ ਪੱਛਮ ਦਾ ਗੋਲਾ ਦਿਓ, ਤੇ ਆਪਾਂ ਇਹ ਵੀ ਵਿੱਚ ਪਾ ਦਿੱਤਾ ਹੈਗਾ। ਤੇ ਇੱਕ ਭੈਣ ਨੇ ਆਪਾਂ ਕੱਲ੍ਹ ਵੀਡੀਓ ਬਣਾਈ ਸੀਗੀ ਦੁਪੱਟਿਆਂ ਦੀ, ਤੇ ਭੈਣ ਕਹਿੰਦੀ ਮੈਨੂੰ ਇੱਕ ਦੁਪੱਟਾ ਵੀ ਨਾਲ ਘੱਲ ਦਿਓ। ਤੇ ਮੈਂ ਵੈਸੇ ਆਪਦੀ ਪਸੰਦ ਦੇ ਘੱਲਤਾ, ਉਹ ਕਹਿੰਦੇ ਸੀ ਜਿਹੜਾ ਮਰਜ਼ੀ ਘੱਲ ਦਿਓ, ਇੱਕ ਘੱਲ ਦਿਓ। ਦੇਖੋ ਜੀ, ਇੱਕ ਆਪਾਂ ਦੁਪੱਟਾ ਘੱਲਤਾ, 100 ਰੁਪਏ ਤੁਹਾਨੂੰ ਦੱਸਿਆ ਵੀ ਇਹ ਲਾਇਆ ਗਾ। ਤੇ ਆਹ ਤੁਹਾਨੂੰ ਪਤਾ ਵੀ ਆਪਾਂ 450 ਦਾ ਆਪਾਂ ਉਹਨਾਂ ਨੂੰ ਲਾਇਆ ਵਾ, ਕੋਰੀਅਰ ਚਾਰਜ ਤੁਹਾਨੂੰ ਪਤਾ ਵੀ ਅਗਲੇ ਦਾ ਹੀ ਹੁੰਦਾ ਹੈਗਾ। ਲਓ ਜੀ, ਤੁਹਾਨੂੰ ਵੀ ਪਸੰਦ ਹੋਵੇ ਤੁਸੀਂ ਮੰਗਵਾ ਸਕਦੇ ਆ, ਇਸ ਤਰ੍ਹਾਂ ਬਣਵਾ ਸਕਦੇ ਆ। ਇਹ ਮਾਰਚ ਤੱਕ ਹੋਣ ਪੈਣਗੇ। ਦੇਖੋ ਜੀ, ਕਿੱਦਾਂ ਲੱਗਿਆ ਤੁਹਾਨੂੰ ਆਪਣਾ ਬਲੌਜ? ਦੇਖੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ। ਲਓ ਜੀ, ਆਪਾਂ ਹੁਣ ਰੈਡੀ ਆਪਾਂ ਲੱਗੇ ਆ ਤੁਰਨ। ਲਓ ਜੀ, ਇੱਕ ਆਪਾਂ ਦੁਪੱਟਾ ਪਾਤਾ ਵਿੱਚ, ਇੱਕ ਗੋਲਾ ਪਾਤਾ ਤੇ ਬਲੌਜ ਪਾਤਾ। ਲਓ ਜੀ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ, ਤੁਸੀਂ ਵੀ ਇਸ ਤਰ੍ਹਾਂ ਦੁਪੱਟੇ, ਜਿੱਦਾਂ ਮੈਂ ਕੱਲ੍ਹ ਵੀਡੀਓ ਪਾਈ ਸੀਗੀ, ਤੁਸੀਂ ਇਸ ਤਰ੍ਹਾਂ ਵੀ ਦੁਪੱਟੇ ਆਪਦੇ ਲਈ ਮੰਗਵਾ ਸਕਦੇ, ਜਿੱਦਾਂ ਭੈਣ ਨੇ ਅੱਜ ਆਪਾਂ ਉਹਨਾਂ ਦਾ ਕੋਰੀਅਰ ਆ ਕਰਵਾਉਣਾ ਵਾ ਤੇ ਵੀ ਨਾਲ ਉਹ ਕਹਿੰਦੇ ਸਾਡਾ ਇੱਕ ਦੁਪੱਟਾ ਵੀ ਪਾ ਦਿਓ। ਤੇ ਤੁਸੀਂ ਵੀ ਇਸ ਤਰ੍ਹਾਂ ਵੀ ਐਂ ਕੋਈ ਚੀਜ਼ ਮੰਗਵਾਉਣੀ ਹੁੰਦੀ ਆਪਣੇ ਕੋਲੋਂ ਤੇ ਦੱਸ ਦਿਆ ਕਰੋ, ਆਪਾਂ ਤੁਹਾਡੇ ਨਾਲ ਪਾ ਦਿਆ ਕਰਾਂਗੇ ਚੀਜ਼ ਜਿਹੜੀ ਜਿਹੜੀ ਆਪਾਂ ਵੀ ਹੋਲਸੇਲ ਵੀ ਆਪਾਂ ਵੀ ਕਰਦੇ ਹਾਂ ਘਰੇ ਆਪਾਂ। ਲਓ ਜੀ, ਆਹ ਬਲਾਊਜ ਆ ਗਿਆ, ਦੁਪੱਟਾ ਆ ਗਿਆ, ਇਹ ਤਿੰਨੇ ਚੀਜ਼ਾਂ ਆਪਾਂ ਭੈਣ ਨੇ ਅੱਜ ਕੋਰੀਅਰ ਜਾਂਦੇ ਜਾਂਦੇ ਕਰਵਾ ਦਾਂਗੇ। ਲਓ ਜੀ, ਲਓ ਜੀ, ਵੀਡੀਓ ਜ਼ਿਆਦਾ ਆਪਾਂ ਲੰਬੀ ਨਹੀਂ ਬਣਾਉਂਦੇ ਕਿਉਂਕਿ ਆਪਣੇ ਘਰ ਦੀ ਵੇਟ ਕਰੀ ਜਾਂਦੇ ਆ ਤੇ ਆਪਾਂ ਹੈਗੇ ਤੁਰਦੇ। ਦੱਸਿਓ ਵੀ ਕਿੱਦਾਂ ਲੱਗਿਆ ਬਣਿਆ ਆਪਣਾ ਬਲਾਊਜ। ਲਓ ਜੀ, ਲਓ ਜੀ, ਚਲੋ ਜੀ ਠੀਕ ਆ ਹੈ, ਫਿਰ ਵੀਡੀਓ ਦਾ ਆਪਾਂ ਕਰਦੇ ਆਂ ਐਂਡ ਤੇ ਕਿਉਂਕਿ ਟਾਈਮ 11 ਤੋਂ ਉੱਪਰ ਹੋ ਗਿਆ। ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀਆਂ ਭੈਣਾਂ, ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਲਓ ਜੀ।